ਜੀ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਇਹਦੇ ਵੀਡੀਓ 'ਚ ਆਪਾਂ ਗੱਲ ਕਰਾਂਗੇ Elvish Yadav ਦੇ ਬਾਰੇ 'ਚ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਸੋਸ਼ਲ ਮੀਡੀਆ ਤੇ ਦੋ ਤਿੰਨ ਦਿਨਾਂ ਤੋਂ Elvish Yadav ਦੀ ਅਰੈਸਟ ਦੀ ਵਾਇਰਲ ਵੀਡੀਓ ਹੋਣ ਲੱਗੀਆਂ ਨੇ, ਜਿੱਥੇ ਕਿ ਉਸ ਨੂੰ ਦੁਬਾਰਾ ਚੌਦਾਂ ਦਿਨ ਦੀ ਕਸਟਡੀ ਵਿੱਚ ਰੱਖਿਆ ਗਿਆ ਹੈ ਤੇ ਉਸਨੇ ਦੋਸਤੋ ਸਾਂਪਾਂ ਦੀ ਤਸਕਰੀ ਕੀਤੀ ਹੈ ਜਾਂ ਨਹੀਂ, ਉਹ ਤੇ ਹਾਲੇ ਤੀਕਰ ਪ੍ਰੂਫ ਨਹੀਂ ਹੋਇਆ। ਜਦੋਂ ਪ੍ਰੂਫ ਹੋ ਜਾਏਗਾ, ਸਭ ਨੂੰ ਪਤਾ ਲੱਗ ਹੀ ਜਾਏਗਾ। ਨਾਲੇ ਗੱਲ ਕਰ ਲੈਂਦੇ Elvish Yadav ਦੇ SYSTEM ਦੇ ਬਾਰੇ। ਜਿੱਦਾਂ ਕਿ ਦੋਸਤੋ Elvish Yadav ਦਾ SYSTEM ਬਿਗ ਬੋਸ ਤੋਂ ਬਾਹਰ ਆਇਆ ਸੀ ਤੇ ਪਤਾ ਨਹੀਂ ਹੁਣ ਦੋਸਤੋ Elvish Yadav ਦਾ SYSTEM ਕਿੱਥੇ ਗਿਆ। ਮੈਂ ਇਹ ਪੁਆਇੰਟ ਆਊਟ ਕਿਉਂ ਕਰਨ ਲੱਗਿਆ, ਇਹ ਤੁਹਾਨੂੰ ਪਤਾ ਹੀ ਹੋਣਾ ਹੈ, ਕਿਉਂਕਿ Elvish Yadav ਦੇ ਜਿਹੜੇ ਫੈਨ ਸਨ, ਉਹ SYSTEM SYSTEM ਬੜਾ ਹੀ ਕਰਦੇ ਸਨ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, SYSTEM ਜ਼ਿਆਦਾ ਦਿਨ ਤੱਕ ਤੇ ਨਹੀਂ ਚੱਲਦਾ, ਪਰ ਜਿਹੜੇ ਵੀ ਬੰਦੇ Elvish Yadav ਦੇ ਨਾਲ ਖਲੋਤੇ ਸਨ, ਹੁਣ ਦੋਸਤੋ ਉਹ ਨਜ਼ਰ ਨਹੀਂ ਆ ਰਹੇ, ਕਿਉਂਕਿ Elvish Yadav ਨੇ ਆਪਣੇ ਗਾਣੇ ਵੀ ਬੜੇ ਕੱਢੇ ਤੇ ਵਲੋਗ ਵਗੈਰਾ ਵੀ ਬੜਿਆਂ ਨਾਲ ਬਣਵਾਏ ਤੇ ਉਹਨਾਂ ਨੂੰ ਵਾਇਰਲ ਵਗੈਰਾ ਕੀਤਾ। ਉਹੀ ਬੰਦੇ ਹੁਣ Elvish Yadav ਦੀ ਸਪੋਰਟ 'ਚ ਨਹੀਂ ਗਏ ਤੇ ਉਹਦੇ ਕੁਛ ਕੁ ਯਾਰ ਦੋਸਤ ਹੀ ਬਸ ਉਹਦੀ ਸਪੋਰਟ ਵਗੈਰਾ ਕਰਨ ਲੱਗੇ ਨੇ, ਬਾਕੀਆਂ ਨੂੰ ਤੇ ਵਿਊਜ਼ ਵਗੈਰਾ ਚਾਹੀਦੇ ਨੇ ਜੋ ਕਮਾਉਣ ਵੀ ਲੱਗੇ ਨੇ। ਨਾਲੇ ਗੱਲ ਕਰਾਂਗੇ ਸਿੱਧੂ ਮੂਸੇ ਦੇ ਫਾਦਰ ਸਾਹਿਬ ਦੇ ਬਾਰੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਕੁਝ ਦਿਨਾਂ ਪਹਿਲਾਂ ਸਿੱਧੂ ਮੂਸੇ ਦੇ ਫਾਦਰ ਸਾਹਿਬ ਦਾ ਇੱਕ ਜੋ ਛੋਟਾ ਮੁੰਡਾ ਹੋਇਆ, ਉਸਦੇ ਦੋਸਤੋ ਲੀਗਲ ਹੋਣ ਦੇ ਫਾਰਮ ਵਗੈਰਾ ਮੰਗੇ ਜਾ ਰਹੇ ਨੇ ਤੇ ਸਿੱਧੂ ਮੂਸੇ ਦੇ ਫਾਦਰ ਸਾਹਿਬ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਇਸ ਬਾਰੇ ਦੋਸਤੋ ਹੁਣ ਸਿੱਧੂ ਮੂਸੇ ਦੇ ਫਾਦਰ ਸਾਹਿਬ ਨੇ ਲਾਈਵ ਆ ਕੇ ਕੁਝ ਗੱਲਾਂ ਬਾਤਾਂ ਕੀਤੀਆਂ, ਸੀਐਮ ਸਾਹਿਬ ਨੂੰ ਰਿਕੁਐਸਟ ਵਗੈਰਾ ਕੀਤੀ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ।
ਆਪਾਂ ਨੂੰ ਸ਼ੁਭਦੀਪ ਵਾਪਸ ਕੀਤਾ। ਪਰੰਤੂ ਅੱਜ ਸਵੇਰ ਤੋਂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕਦੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜ੍ਹਾ ਜਿਹਾ ਤਰਸ ਖਾਓ ਵੀ ਇਹ ਟਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੋਗੇ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟਰੀਟਮੈਂਟ ਹੈ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ। ਤਾਂ ਇੱਕ ਮੈਂ ਤੁਹਾਨੂੰ ਇੱਕ ਸਖਤ ਸ਼ਬਦਾਂ 'ਚ ਇਹ ਗੱਲ ਕਹਿਣਾ, ਕਿਉਂਕਿ ਮੈਂ ਦੁਖੀ ਬਹੁਤ ਹਾਂ ਅੱਜ, ਕਿਉਂਕਿ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਫਿਰ ਤੋਂ ਉਸ ਫੈਸਲੇ ਤੇ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ। ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਮੈਂ ਜਿੱਥੋਂ ਤੱਕ ਗੱਲ ਕਾਨੂੰਨ ਦੀ ਹੈ, ਮੇਰੇ ਪੁੱਤ ਨੇ ਜਿੰਨਾ ਅਠਾਈ ਸਾਲ ਦੀ ਜ਼ਿੰਦਗੀ ਜਿਊਈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਊਈ। ਮੈਂ ਇੱਕ ਸਾਬਕਾ ਫੌਜੀ ਹਾਂ, ਮੈਂ ਕਾਨੂੰਨ ਦੀ ਹਰ ਜਗ੍ਹਾ ਦੇ ਉੱਤੇ ਰਿਸਪੈਕਟ ਕਰਦਾ।
ਨਾਲੇ ਦੋਸਤੋ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦਾ ਅਗਲੀ ਵੀਡੀਓ ਦੇ ਨਾਲ।